ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਓ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਲੋੜਾਂ ਹੁੰਦੀਆਂ ਨੇ, ਹਨਾ? ਤੇ ਪਰ ਅੱਜ ਜਿਹੜੀਆਂ ਤਿੰਨ ਚੀਜ਼ਾਂ ਦੱਸਾਂਗੇ ਨਾ, ਜੇ ਤੁਸੀਂ ਇਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਪੱਕਾ ਕਰ ਲਓਗੇ, ਹਨਾ, ਅਪਲਾਈ ਕਰ ਲਓਗੇ ਆਪਣੀ ਲਾਈਫ ਦੇ ਵਿੱਚ, ਤਾਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਪੈਸੇ ਦੀ ਕਮੀ ਨਹੀਂ ਹੋਊਗੀ। ਤੁਸੀਂ ਬਹੁਤ ਜ਼ਿਆਦਾ ਬਚਤ ਕਰ ਸਕਦੇ ਹੋ ਇਸ ਚੀਜ਼ ਨਾਲ, ਹਨਾ? ਤੁਹਾਡੀ ਲਾਈਫ ਬਹੁਤ ਵਧੀਆ ਹੋ ਜਾਏਗੀ। ਉਹ ਕਿਹੜੀਆਂ ਤਿੰਨ ਚੀਜ਼ਾਂ ਨੇ, ਹਨਾ ਜੀ? ਧਿਆਨ ਨਾਲ ਸੁਣਿਓ, ਛੋਟੀ ਜਿਹੀ ਵੀਡੀਓ ਆ। ਪਹਿਲੇ ਨੰਬਰ ਤੇ ਜੀ A F F the formula ਹੈਗਾ, A double F ਜਿਹਨੂੰ ਆਪਾਂ ਕਹਿੰਦੇ ਆ, ਹਨਾ, ਉਹ ਹੈਗਾ ਜੀ ਐਡਵਾਂਸ ਫੈਮਿਲੀ ਫੰਡ, ਠੀਕ ਹੈ ਜੀ। ਹੁਣ ਕਹੋਗੇ ਇਹ ਕੀ ਚੀਜ਼ ਆ? ਤੁਸੀਂ ਜੋ ਵੀ ਕਮਾਉਂਦੇ ਹੋ ਮਹੀਨੇ ਦਾ, ਹਨਾ, ਜਾਂ ਤੁਸੀਂ ਸਾਲ ਦਾ ਜੋ ਵੀ ਆ, ਹਨਾ, ਜਿੰਨੀ ਤੁਹਾਡੀ ਇਨਕਮ ਆ, ਚਾਹੇ ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ, ਦੋ ਲੱਖ ਜੋ ਵੀ ਆ, ਉਹਦੇ ਵਿੱਚੋਂ ਤੁਸੀਂ ਕੁਛ ਕੁ ਦਸ ਪੰਦਰਾਂ ਪਰਸੈਂਟ ਹਰ ਮਹੀਨੇ, ਹਨਾ, ਉਹ ਸੇਵ ਕਰਨਾ ਹੈ, ਹਨਾ। A F F ਦਾ ਮਤਲਬ ਐਮਰਜੈਂਸੀ ਫੈਮਿਲੀ ਫੰਡ, ਠੀਕ ਹੈ ਜੀ, ਐਮਰਜੈਂਸੀ ਫੈਮਿਲੀ ਫੰਡ ਆ, ਠੀਕ ਹੈ ਜੀ। ਉਹ ਤੁਸੀਂ ਹਰੇਕ ਮਹੀਨੇ ਜੇ ਕੱਢੋਗੇ ਤਾਂ ਘੱਟੋ ਘੱਟ ਤੁਹਾਡੇ ਕੋਲ ਛੇ ਮਹੀਨੇ ਦਾ ਫੰਡ ਇੰਨਾ ਕੁ ਹੋਣਾ ਚਾਹੀਦਾ ਇਕੱਠਾ, ਹਨਾ, ਵੀ ਲੋੜ ਪੈਣ ਤੇ ਕੋਈ ਨਾ ਕੋਈ ਨਾ, ਹਨਾ, ਆਪਣੇ ਇੱਥੇ ਚੱਲਦੀ ਰਹਿੰਦੀ ਹੈ, ਜਾਂ ਨੋਟਬੰਦੀ ਆ ਗਈ, ਜਿੱਦਾਂ ਹੁਣ ਆਹ ਜੰਗ ਦਾ ਮਾਹੌਲ ਚੱਲਦਾ ਪਿਆ, ਜਾਂ ਹਨਾ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ, ਵੀ ਇਨ ਕੇਸ ਸਾਨੂੰ ਘਰੇ ਰਹਿਣਾ ਪਵੇ ਤਾਂ ਸਾਡੇ ਕੋਲ ਛੇ ਮਹੀਨੇ ਦਾ ਐਮਰਜੈਂਸੀ ਫੈਮਿਲੀ ਫੰਡ ਹੋਣਾ ਚਾਹੀਦਾ, ਠੀਕ ਹੈ ਜੀ, ਵੀ ਅਸੀਂ ਲੋੜ ਪੈਣ ਤੇ ਉਸ ਪੈਸੇ ਨੂੰ ਵਰਤ ਸਕੀਏ, ਹਨਾ। ਇਹ ਚੀਜ਼ ਜ਼ਰੂਰ ਕਰੋ, ਠੀਕ ਹੈ ਜੀ। ਨੰਬਰ ਦੋ ਤੇ ਆਪਾਂ ਕਰਾਂਗੇ ਜੀ ਪਾਲਿਸੀ, ਮੈਡੀਕਲ ਪਾਲਿਸੀ। ਅਸੀਂ ਕੀ ਕਰਦੇ ਹਾਂ, ਥੋੜ੍ਹੇ ਜਿਹੇ ਪੈਸੇ ਬਚਾਉਣ ਵਾਸਤੇ ਮੈਡੀਕਲ ਪਾਲਿਸੀ ਨਹੀਂ ਲੈਂਦੇ, ਪਰ ਜਦੋਂ ਅਸੀਂ ਬਿਮਾਰ ਹੁੰਦੇ ਹਾਂ ਤਾਂ ਹਸਪਤਾਲਾਂ ਦੇ ਖਰਚੇ ਬਹੁਤ ਜ਼ਿਆਦਾ ਨੇ ਦੋਸਤੋ। ਜਿਹੜੇ ਖਰਚੇ ਆ ਸਾਡੀਆਂ ਸਾਰੀਆਂ ਜੇਬਾਂ ਖਾਲੀ ਕਰ ਦਿੰਦੇ ਆ, ਸਾਡੀ ਸਾਰੀ ਸੇਵਿੰਗ ਖੂੰਝ ਲੈਂਦੇ ਨੇ, ਠੀਕ ਹੈ ਜੀ। ਸੋ ਕੋਸ਼ਿਸ਼ ਕਰੋ ਛੋਟੀ ਜਿਹੀ ਪਾਲਿਸੀ ਕਰਾ ਲਓ, ਜ਼ਿਆਦਾ ਵੱਡੀ ਨਾ ਕਰਾਓ। ਆਨਲਾਈਨ ਦੇਖ ਸਕਦੇ ਹੋ, ਚਾਰ ਪੰਜ ਸੌ ਤੋਂ ਸ਼ੁਰੂ ਹੋ ਕੇ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਤੱਕ ਵਧੀਆ ਪਾਲਿਸੀਜ਼ ਮਿਲ ਜਾਂਦੀਆਂ ਨੇ। ਤੇ ਇੱਕ ਮੈਡੀਕਲ ਪਾਲਿਸੀ ਜ਼ਰੂਰ ਕਰਵਾ ਕੇ ਰੱਖੋ ਆਪਣੀ ਫੈਮਿਲੀ ਦੇ ਵਾਸਤੇ, ਸਿਕਿਉਰਿਟੀ ਵਾਸਤੇ, ਠੀਕ ਹੈ ਜੀ। ਨੰਬਰ ਦੋ ਤੇ ਇਹ। ਤੇ ਨੰਬਰ ਤਿੰਨ ਤੇ ਜੇ ਤੁਹਾਡੇ ਕੋਲ ਪੈਸਾ ਪਿਆ ਵਾ ਥੋੜਾ ਬਹੁਤਾ ਨਾ ਸੇਵਿੰਗ ਦੇ ਵਿੱਚ, ਤਾਂ ਕੋਸ਼ਿਸ਼ ਕਰੋ ਥੋੜਾ ਬਹੁਤਾ ਫੰਡਸ ਦੇ ਵਿੱਚ ਲਗਾਓ, ਮਿਊਚੁਅਲ ਫੰਡ ਦੇ ਵਿੱਚ, ਠੀਕ ਹੈ ਜੀ। ਸਟਾਕ ਮਾਰਕੀਟ ਦੇ ਮਿਊਚੁਅਲ ਫੰਡ ਹੁੰਦੇ ਆ, ਉਹਨਾਂ ਵਿੱਚ ਇਨਵੈਸਟ ਜ਼ਰੂਰ ਕਰੋ ਜੇ ਹੈਗਾ ਤਾਂ ਕਰਕੇ, ਹਨਾ, ਕਿਉਂਕਿ ਇਹ ਥੋੜਾ ਲੌਂਗ ਪ੍ਰੋਸੈਸ ਹੁੰਦਾ, ਪਰ ਇਹ ਬਹੁਤ ਵਧੀਆ ਅਰਨਿੰਗ ਦੇ ਜਾਂਦਾ ਦਸ ਪੰਦਰਾਂ ਸਾਲ ਤੱਕ, ਹਨਾ, ਕਿਉਂਕਿ ਤੁਹਾਡੇ ਬੱਚਿਆਂ ਦਾ ਫਿਊਚਰ, ਤੁਹਾਡਾ ਫਿਊਚਰ ਨਾ, ਉਸ ਵਾਸਤੇ ਸੇਵਿੰਗ ਜ਼ਰੂਰੀ ਆ, ਕਿਉਂਕਿ ਮਹਿੰਗਾਈ ਵਧੀ ਜਾ ਰਹੀ ਆ। ਸੋ ਇਹ ਤਿੰਨ ਚੀਜ਼ਾਂ ਜੇ ਤੁਸੀਂ ਅਪਲਾਈ ਕਰ ਲਓਗੇ ਆਪਣੀ ਲਾਈਫ, ਤੁਹਾਨੂੰ ਆਉਣ ਵਾਲੇ ਸਮੇਂ 'ਚ ਪੈਸੇ ਦੀ ਕਮੀ ਨਹੀਂ ਹੋਊਗੀ ਤੇ ਹੋਰ ਵੀ ਕਈ ਪ੍ਰੋਬਲਮਸ ਤੋਂ ਤੁਹਾਨੂੰ ਛੁਟਕਾਰਾ ਮਿਲ ਸਕਦਾ, ਹਨਾ, ਇਹ ਤਿੰਨ ਚੀਜ਼ਾਂ ਕਰਕੇ। ਸੋ ਇਹ ਵੀਡੀਓ ਜਿੰਨੀ ਜ਼ਿਆਦਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਜੇ ਹੋਰ ਕੋਈ ਤੁਸੀਂ ਸੁਝਾਅ ਚਾਹੁੰਦੇ ਹੋ ਨਾ ਇਸ ਇਸ ਵੀਡੀਓਜ਼ ਬਾਰੇ, ਹਨਾ, ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।